ਗੋਬਿੰਦਗੜ੍ਹ ਦੇ ਵਿਖੇ ਦਿਨ ਪ੍ਰਤੀ ਦਿਨ ਵੱਧ ਰਹੀਆਂ ਲੁੱਟਖੋਹ, ਖਾਸ ਕਰਕੇ ਰਾਤ ਦੇ ਸਮੇਂ ਉਦਯੋਗਿਕ ਖੇਤਰਾਂ ਦੇ ਵਿੱਚ ਲੁੱਟਖੋਹ ਦਿਨਾਂ ਵਾਰਦਾਤਾਂ ਨੂੰ ਨੱਥ ਪਾਉਣ ਦੇ ਲਈ ਪੁਲਿਸ ਅਤੇ All India Steel Re-Rollers Association ਵੱਲੋਂ ਨਿਵੇਕਲੀ ਕੋਸ਼ਿਸ਼ ਕਰਦੇ ਹੋਏ ਨਿੱਜੀ ਕੰਪਨੀ ਦੱਸਦੇ ਕਿ ਕੇਐਸਪੀ ਕੁਇਕ ਰਿਸਪਾਂਸ ਟੀਮ ਦਾ ਸਹਿਯੋਗ ਲਿਆ ਗਿਆ ਹੈ, ਜਿਸ ਤੇ ਟੀਮਾਂ ਰਾਤ ਵੇਲੇ ਗਸ਼ਤ ਕਰਨਗੀਆਂ ਮੋਟਰਸਾਈਕਲ ਦੇ ਰਾਹੀਂ ਤੇ ਇੰਡਸਟਰੀ ਏਰੀਆ ਦੇ ਵਿੱਚ ਗਸ਼ਤ ਕਰਨਗੀਆਂ, ਅਸਮਾਜਿਕ ਅਨਸਰਾਂ ਨੂੰ ਕਾਬੂ, ਲੁੱਟਖੋਹ ਦੀਆਂ ਵਾਰਦਾਤਾਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰਨਗੀਆਂ। ਡੀਐਸਪੀ ਅਮਲੋਹ ਗੁਰਦੀਪ ਸਿੰਘ ਤੇ ਐਸਐਚਓ ਅਰਸ਼ਦੀਪ ਸ਼ਰਮਾ ਅਤੇ ਆਈਸ਼ਰਾ ਦੇ ਪ੍ਰਧਾਨ ਵਿਨੋਦ ਵਸ਼ਿਸ਼ਟ ਸਮੇਤ ਸਮੂਹ ਉਦਯੋਗਪਤੀਆਂ ਨੇ ਇਹਨਾਂ ਗੱਡੀਆਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ।
ਗੋਬਿੰਦਗੜ੍ਹ ਇੰਡਸਟਰੀ ਏਰੀਆ, ਇੱਥੇ ਰਾਤ ਸਮੇਂ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਸੀਗੀਆਂ। ਤਾਂ ਸਾਡੇ ਜਿਹੜੇ ਗੋਬਿੰਦਗੜ੍ਹ ਦੇ ਇੰਡਸਟਰੀ ਦੇ ਜਿਹੜੇ ਹੈਗੇ ਕਾਰੋਬਾਰੀ, ਉਹਨਾਂ ਵੱਲੋਂ ਇਹ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਗਿਆ ਵੀ ਜਿਹੜੇ ਰਾਤ ਸਮੇਂ ਪ੍ਰਾਈਵੇਟ ਸਿਕਿਉਰਿਟੀ ਸਾਨੂੰ ਗੱਡੀਆਂ ਲਈਆਂ ਨੇ ਚਾਰ, ਇਹ ਰਾਤ ਵੇਲੇ ਗਸ਼ਤ ਕਰਨਗੇ। ਪ੍ਰਾਈਵੇਟ ਇਹਨਾਂ ਦੇ ਇਹਨਾਂ ਦੇ ਸਿਕਿਉਰਿਟੀ ਦੇ ਮੁਲਾਜ਼ਮ ਹੋਣਗੇ ਤੇ ਨਾਲ ਸਾਡੀ ਪੁਲਿਸ ਦੀ ਪੂਰੀ ਸਪੋਰਟ ਹੋਏਗੀ। ਵੇਲੇ ਕੁ ਵੇਲੇ ਸਾਡੇ ਮੁਲਾਜ਼ਮ ਵੀ ਇਹਨਾਂ ਦੇ ਨਾਲ ਹੋਏ ਹੋਣਗੇ, ਜਿਹੜੇ ਰਾਤ ਸਮੇਂ ਗਸ਼ਤ ਕਰਨਗੇ ਗੋਬਿੰਦਗੜ੍ਹ ਦੇ ਏਰੀਆ ਦੇ ਵਿੱਚ ਤੇ ਕੋਈ ਵੀ ਚੋਰੀ ਨਾ ਹੋ ਸਕੇ। ਤੇ ਇਹ ਰਾਤ ਦਾ ਜਿਹੜਾ ਸਮਾਂ, ਕਿਉਂਕਿ ਇੰਡਸਟਰੀ ਹੈ ਤੇ ਕਾਫੀ ਚੋਰੀ ਦੀ ਵਾਰਦਾਤਾਂ, ਕਾਫੀ ਠੱਲ ਪਈ ਹੈਗੀ, ਤੇ ਅਸੀਂ ਇਹਨਾਂ ਦੇ ਰਾਹੀਂ ਅੱਗੇ ਵੀ ਹੁਣ ਕੋਸ਼ਿਸ਼ ਕਰਾਂਗੇ ਕੋਈ ਚੋਰੀ ਨਾ ਹੋਵੇ। ਤੇ ਇਹਦੇ ਨਾਲ ਤੁਹਾਨੂੰ ਹੋਰ ਵੀ ਬੇਨਤੀ ਹੈ, ਜਿਵੇਂ ਸਾਡਾ ਗੋਬਿੰਦਗੜ੍ਹ ਦਾ ਫੋਕਲ ਪੁਆਇੰਟ ਏਰੀਆ ਹੈਗਾ, ਉਹਨਾਂ ਨੂੰ ਵੀ ਅਸੀਂ ਇਹੀ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਉਹ ਵੀ ਇਹਦੇ ਵਿੱਚ ਕੰਟਰੀਬਿਊਸ਼ਨ ਕਰਨ ਤੇ ਜਾਂ ਕਿ ਚਾਰ ਗੱਡੀਆਂ ਤੋਂ ਅੱਠ ਹੋ ਜਾਣ, ਅੱਠ ਤੋਂ ਦਸ ਹੋ ਜਾਣ। ਤੇ ਇਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਵੀ ਬਾਈਕ ਵੀ ਚਲਾ ਰਹੇ ਆਂਗੇ, ਜੇ ਪਹਿਲਾਂ ਸੀਪੀਓ ਚੱਲਦੇ ਸੀ, ਹੋਰ ਦੋ ਬਾਈਕ ਵੀ ਚਲਾ ਰਹੇ ਨੇਗੇ। ਤੇ ਇਹੀ ਉਪਰਾਲਾ ਹੈਗਾ ਸਾਡਾ, ਸਾਡੇ ਜਿਹੜੇ ਇੰਡਸਟਰੀ ਦੇ ਭਰਾ ਨੇ, ਇਹਨਾਂ ਨੇ ਰਲ ਕੇ ਇਹੀ ਉਪਰਾਲਾ ਕੀਤਾ ਵੀ ਸਾਡੇ ਏਰੀਏ ਦੀ ਚੋਰੀ ਨਾ ਹੋਵੇ। ਤੋ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਇਹਨਾਂ ਨੂੰ ਸਾਡਾ ਪੂਰਾ ਸਹਿਯੋਗ ਹੋਏਗਾ, ਰਲ ਕੇ ਅਸੀਂ ਜਿਹੜਾ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਇਹਨੂੰ ਠੱਲ ਪਾ ਸਕੀਏ। ਸਾਡਾ ਤਾਂ ਉਪਰਾਲਾ ਇਹ ਵੀ ਇਹ ਸਾਰੇ ਰਲ ਕੇ ਗੋਬਿੰਦਗੜ੍ਹ ਦੇ ਨਿਵਾਸੀਆਂ ਨਾਲ, ਜਿਹੜੇ ਇੰਡਸਟਰੀਅਲ ਨੇਗੇ, ਰਲ ਕੇ ਇਹਨਾਂ ਨਾਲ ਜਿਹੜਾ ਇਹ ਇਹਨਾਂ ਦੀ ਸੇਵਾ ਲਈ ਹੈ ਵੀ ਚੋਰੀਆਂ ਨਾ ਹੋਣ ਤੇ ਇਹਨਾਂ ਦੀ ਪ੍ਰਾਪਰਟੀ ਹੈ, ਮਾਲ ਜਾਨ ਦੀ ਰਾਖੀ ਕੀਤੀ ਜਾ ਸਕੇ।
ਅਕਸਰ ਇੱਕ ਪ੍ਰੋਬਲਮ ਆਉਂਦੀ ਹੁੰਦੀ ਹੈ ਵੀ ਜਿਵੇਂ ਚੋਰ ਜਾਂ ਕੋਈ ਲੁਟੇਰਾ ਫੜ ਕੇ ਦਿੰਦੇ ਆ ਤੇ ਕੰਪਲੇਨੈਂਟ ਨਹੀਂ ਬਾਅਦ ਦੇ ਵਿੱਚੋਂ ਦੀ ਆਉਂਦਾ।
ਨਹੀਂ ਨਹੀਂ, ਉਹਦੇ ਲਈ ਵੀ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਹੈਗੀ ਇਹ, ਕਿਉਂਕਿ ਜਿਸ ਦੀ ਚੋਰੀ ਹੋਈ ਹੈ, ਜਿਨ੍ਹਾਂ ਦਾ ਮਾਲ ਹੈ, ਉਹਨਾਂ ਨੇ ਸ਼ਨਾਖਤ ਕਰਨੀ ਹੈ, ਦੱਸਣਾ ਹੈਗਾ, ਤਾਂ ਉਹ ਕੰਪਲੇਂਟ ਵੀ ਦੇਣਗੇ। ਇਹ ਇਹਨਾਂ ਜਿਹੜੇ ਮੁੰਡੇ ਡਿਊਟੀ ਕਰਦੇ ਨੇ, ਇਹਨਾਂ ਨੂੰ ਅਸੀਂ ਇਹਦੇ ਵਿੱਚ ਨਹੀਂ ਰੱਖਾਂਗੇ, ਇਹਨਾਂ ਨੂੰ ਕੰਪਲੇਂਟਡ ਨਹੀਂ ਬਣਾਵਾਂਗੇ ਵੀ ਇਹ ਸਾਨੂੰ ਕੰਪਲੇਂਟ ਕਰਨ ਵੀ ਅਸੀਂ ਚੋਰੀ ਫੜੀ ਹੈ। ਉਹ ਸਾਡਾ ਕੰਮ ਹੈ, ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ, ਇਹਨਾਂ ਨੇ ਸਾਨੂੰ ਸਹਾਇਤਾ ਕਰਨੀ ਹੈਗੀ ਇਹਦੇ ਵਿੱਚ।
ਪੁਲਿਸ ਦੇ ਵੀ ਰਹਿਣਗੇ।
ਬਿਲਕੁਲ, ਸਾਡੇ ਮੁਲਾਜ਼ਮ ਸਮੇਂ ਟੂ ਸਮੇਂ ਸਾਡੇ ਮੁਲਾਜ਼ਮ ਵੀ ਨਾਲ ਹੋਣਗੇ, ਸਾਡੇ ਡਿਊਟੀ ਅਫਸਰ ਦਾ ਇਹਨਾਂ ਕੋਲੇ ਨੰਬਰ ਹੋਏਗਾ, ਨਾਈਟ ਵਾਲੇ ਮੁਨਸ਼ੀ ਦਾ ਨੰਬਰ ਹੋਏਗਾ, ਸੋ ਸਾਡਾ ਪੂਰਾ ਇਹਨਾਂ ਨਾਲ ਤਾਲਮੇਲ ਹੋਏਗਾ। ਕਿਸੇ ਵੇਲੇ ਸਾਨੂੰ ਕਿਤੋਂ ਕਾਲ ਆਉਂਦੀ ਹੈ ਇੱਕ ਸੌ ਬਾਰਾਂ ਦੀ, ਇਹਨਾਂ ਨੂੰ ਅਸੀਂ ਨੋਟ ਕਰਾਈਏ ਜਾਂ ਇਹਨਾਂ ਦੇ ਧਿਆਨ 'ਚ ਗੱਲ ਆਉਂਦੀ ਹੈ, ਉਹ ਸਾਡੇ ਧਿਆਨ 'ਚ ਆਉਂਦੀ। ਇਹ ਪੂਰਾ ਤਾਲਮੇਲ ਨਾਲ ਚੱਲੇਗਾ ਜੀ ਸਾਨੂੰ।
ਸਰ, ਇਹਦਾ ਬੇਸਿਕ ਪਰਪਸ ਇਹ ਹੈ ਵੀ ਪਿੱਛੇ ਚੋਰੀਆਂ ਬਹੁਤ ਹੋ ਰਹੀਆਂ ਇੰਡਸਟਰੀ ਦੇ ਵਿੱਚ ਤੇ ਪੁਲਿਸ ਦੇ ਇਕੱਲੇ ਵੱਸ ਦਾ ਹੈ ਨਹੀਂ ਵੀ ਇੰਨਾ ਏਰੀਆ ਇੰਨਾ ਜ਼ਿਆਦਾ ਹੋਣ ਕਰਕੇ ਵੀ ਉਹ ਸਭ ਜਗ੍ਹਾ ਬੈਠਣ, ਤੇ ਫਿਰ ਇਹ ਜੋ ਇਹਨਾਂ ਨੇ ਕੀਤਾ ਸਟੈਪ ਸ਼ੁਰੂ।